ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਾਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ, ਜਮਾਂ ਦੀ ਮਾਰ ਤੋਂ ਆ ਜੋ ਆ ਸੁਣਦੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਪਿਆਰਿਓ, ਉਹ ਨਾ ਸਹਾਰਿਆ ਜਾਣ ਵਾਲਾ।
ਇਹ ਗੱਲ ਵੱਖਰੀ ਆ ਕਿ ਸਾਨੂੰ ਇਸ ਦੁੱਖ ਦਾ ਪਤਾ ਨਹੀਂ, ਨਾ ਕਦੇ ਮਹਿਸੂਸ ਕੀਤਾ। ਇਹ ਤੇ ਪਾਤਸ਼ਾਹ ਸਾਨੂੰ ਯਾਦ ਕਰਾਉਂਦੇ ਆ ਵੀ ਮਰਨ ਦਾ ਸੱਜਣਾ ਤੈਨੂੰ ਇੰਨਾ ਦੁੱਖ ਆ, ਜੀਵਨ ਦਾ ਵੀ ਤੈਨੂੰ ਦੁੱਖ ਆ ਤੇ ਜਨਮ ਦਾ ਵੀ ਦੁੱਖ ਆ। ਇਹ ਤਿੰਨੇ ਅਵਸਥਾ ਤੇਰੀਆਂ ਦੁੱਖਾਂ ਦੇ ਨਾਲ ਹੀ ਨਿਕਲਦੀਆਂ ਨੇ। ਦੁੱਖਾਂ ਵਿੱਚ ਹੀ ਕੱਢਦਾ ਸਾਰਾ ਜੀਵਨ ਤੂੰ। ਜੰਮਿਆ ਵੀ ਦੁਖੀ, ਜੀਵਿਆ ਵੀ ਦੁਖੀ ਤੇ ਮਰਨ ਲੱਗਿਆ ਵੀ ਦੁਖੀ। ਜਦੋਂ ਪਾਤਸ਼ਾਹ ਸਾਨੂੰ ਇਹ ਗੱਲ ਸਮਝਾ ਰਹੇ ਆ ਤੇ ਸਾਨੂੰ ਸਮਝ ਲੈਣਾ ਚਾਹੀਦਾ ਕਿ ਪਾਤਸ਼ਾਹ ਸਾਡੇ ਤੇ ਕਿੰਨੀ ਕੁ ਕਿਰਪਾ ਕਰਦੇ, ਕਿੰਨੇ ਕੁ ਦਿਆਲੂ ਆ ਸਾਡੇ ਤੇ ਪਾਤਸ਼ਾਹ, ਜਿਹੜਾ ਸਾਨੂੰ ਦੁੱਖ ਦਾ ਅਹਿਸਾਸ ਕਰਾਉਂਦੇ। ਅੱਜ ਤੇ ਸੰਸਾਰ ਪਿਆਰੋ, ਇੱਕ ਆਪਾਂ ਵਿਚਾਰ ਕਰੀਏ ਵੀ ਅੱਜ ਦਾ ਸੰਸਾਰ ਤਾਂ ਕਿਸੇ ਨੂੰ ਦੁਖੀ ਹੁੰਦਾ ਦੇਖ ਕੇ ਖੁਸ਼ ਹੁੰਦਾ ਹੈ। ਅੱਜ ਦਾ ਸੰਸਾਰ ਕਿਸੇ ਨੂੰ ਦੁਖੀ ਹੁੰਦਾ ਦੇਖ ਕੇ ਖੁਸ਼ ਹੁੰਦਾ ਹੈ। ਇੱਕ ਸੰਸਾਰ ਤੇ ਇੱਕੋ ਹੀ ਹਸਤੀ ਆ ਪਿਆਰੋ, ਗੁਰੂ, ਜਿਹੜਾ ਸਾਡੇ ਦੁੱਖਾਂ ਨੂੰ ਦੇਖ ਕੇ ਦੁਖੀ ਹੁੰਦਾ ਹੈ। ਉਹ ਚਾਹੁੰਦਾ ਹੈ ਕਿ ਇਹ ਜਿੰਨੀ ਕਾਇਨਾਤ ਉਸ ਮਾਲਕ ਨੇ ਬਣਾਈ ਆ, ਇਹ ਸੁਖੀ ਵਸੇ। ਇਹ ਗੱਲ ਕਹਿਣ ਕਹਾਉਣ ਦੀ ਗੱਲ ਨਹੀਂ ਪਿਆਰਿਓ, ਪਾਤਸ਼ਾਹ ਸਾਡਾ ਸਦਾ ਹੀ ਭਲਾ ਮੰਗਦੇ। ਪਾਤਸ਼ਾਹ ਸਾਡਾ ਸਦਾ ਹੀ ਭਲਾ ਮੰਗਦੇ ਆ। ਤੇ ਉਹਨਾਂ ਨੇ ਪਰਮੇਸ਼ਰ ਦੇ, ਰਾਮ, ਅੱਲਾ, ਖੁਦਾ ਦੇ ਚਰਨਾਂ ਵਿੱਚ ਸਾਡੇ ਵਾਸਤੇ ਅਰਦਾਸ ਬੇਨਤੀ ਵੀ ਕੀਤੀ। ਕਿਸੇ ਨੂੰ ਦੁਖੀ ਦੇਖ ਕੇ ਤਾਂ ਖੁਸ਼ ਹੁੰਦੇ ਲੋਕ, ਪਰ ਸਾਨੂੰ ਦੁਖੀ ਦੇਖ ਕੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਆ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਪਾਤਸ਼ਾਹ ਨੇ ਆਪਣਾ ਪਰਿਵਾਰ ਗਵਾ ਕੇ ਸਾਨੂੰ ਪਰਿਵਾਰ ਬਣਾਇਆ। ਸਾਡਾ ਸੁੱਖ ਮੰਗਦੇ ਹੋ, ਆਪਣੇ ਪਰਿਵਾਰ ਦਾ ਸੁੱਖ ਨਹੀਂ ਮੰਗਿਆ। ਆਪਣੇ ਪਰਿਵਾਰ ਨੂੰ ਸਾਡੇ ਤੋਂ ਵਾਰ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਤੇ ਸਾਨੂੰ ਪਰਿਵਾਰ ਬਣਾਇਆ। ਇਹ ਗੱਲ ਵੱਖਰੀ ਹੈ ਪਿਆਰੋ ਕਿ ਅਸੀਂ ਉਹਦੇ ਪਰਿਵਾਰ ਵਿੱਚ ਸ਼ਾਮਲ ਹੋਈਏ ਜਾਂ ਨਾ ਸ਼ਾਮਲ ਹੋਈਏ, ਅਸੀਂ ਇਸ ਗੱਲ ਨੂੰ ਮੰਨੀਏ ਜਾਂ ਨਾ ਮੰਨੀਏ, ਇਹ ਤਾਂ ਸਾਡੇ ਤੇ ਹੈ।
ਜਿਹੜਾ ਗੁਰੂ ਸਾਡੇ ਤੇ ਇੰਨਾ ਭਲਾ ਕਰਦਾ ਹੈ ਤੇ ਸਾਡੇ ਭਲੇ ਦੀ ਅਰਦਾਸ ਕਰਦਾ ਹੈ, ਉਸ ਗੁਰੂ ਤੋਂ ਸਾਨੂੰ ਬਲਿਹਾਰ ਜਾਣਾ ਚਾਹੀਦਾ ਹੈ। ਉਸ ਗੁਰੂ ਤੋਂ ਤੇ ਸਾਨੂੰ ਬਲਿਹਾਰ ਜਾਣਾ ਚਾਹੀਦਾ ਹੈ। ਸਮੇਂ ਸਮੇਂ ਦੇ ਨਾਲ ਪਾਤਸ਼ਾਹ ਦੁਨੀਆ ਦਾ ਭਲਾ ਕਰਦੇ ਆ, ਸਮੇਂ ਸਮੇਂ ਦੇ ਨਾਲ। ਆਓ ਆਪਾਂ ਆਪਣੀਆਂ ਸੁਰਤੀਆਂ ਨੂੰ, ਮਨ ਨੂੰ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੋੜੀਏ, ਆਪਣੀ ਸੁਰਤੀ ਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਆਗਰੇ ਦੀ ਧਰਤੀ ਤੇ ਲੈ ਕੇ ਚੱਲੀਏ, ਜਿੱਥੇ ਸਤਿਗੁਰੂ ਮਹਾਰਾਜ ਜਮਨਾ ਦੇ ਕੰਢੇ ਤੇ ਬਿਰਾਜ ਕੇ ਤੇ ਸਾਡੇ ਭਲੇ ਦੀ ਅਰਦਾਸ ਕਰਦੇ ਆ, ਰੁਕੇ ਜੀਵਨਾਂ ਨੂੰ ਅੱਗੇ ਤੋਰਦੇ ਆ, ਤੋਰੇ ਹੋਏ ਜੀਵਨਾਂ ਦੀ ਪਾਤਸ਼ਾਹ ਕਾਮਨਾ ਕਰਦੇ ਆ। ਆਪਾਂ ਵਿਚਾਰ ਕਰਦੇ ਸੀ ਕਿ ਕੱਲ੍ਹ ਕਿ ਬਹਾਦਰ ਸ਼ਾਹ ਜੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਦਿੱਲੀ ਦੇ ਤਖਤ ਤੇ ਬਿਰਾਜਮਾਨ ਰਾਜਾ ਬਣਿਆ ਹੈ, ਉਹਦੇ ਸਿਪਾਹੀ ਨੇ, ਇੱਕ ਨੇ, ਫੌਜੀ ਨੇ ਸਿੱਖਾਂ ਕੋਲੋਂ ਸੁਣਿਆ ਤੇ ਪੜ੍ਹਨ ਵਿੱਚ ਵੀ ਇਹਨੂੰ ਮਿਲਿਆ ਕਿ ਇੱਕ ਦੁਨੀਆ ਤੇ ਇਹੋ ਜਿਹੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਸਾਰ ਤੇ ਆਏ, ਜਿਨ੍ਹਾਂ ਵਰਗਾ ਕੋਈ ਗੁਰੂ ਨਹੀਂ, ਨਾ ਬਲੀ ਤੇ ਨਾ ਬ੍ਰਹਮ ਗਿਆਨੀ। ਉਹ ਦੇਖਣ ਵਾਸਤੇ ਸ਼ੋਭਾ ਸੁਣਦਾ ਰਿਹਾ, ਪਰ ਦੇਖਣ ਵਾਸਤੇ ਉਹ ਹੁਣ ਵਸ ਰਹੇ ਆਗਰੇ ਵਿੱਚ ਹੀ ਨੇ, ਤੇ ਪਰ ਫਰਕ ਥੋੜ੍ਹਾ ਦੂਰ ਦੂਰ ਦਾ ਹੈ। ਬਹਾਦਰ ਸ਼ਾਹ ਦਿੱਲੀ ਦੇ ਤਖਤ ਤੇ ਬੈਠਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਜਮਨਾ ਦੇ ਕਿਨਾਰੇ ਤੇ ਸੰਗਤਾਂ ਦੁਆਰੇ ਨੇ। ਉੱਥੋਂ ਚੱਲ ਕੇ ਦਰਸ਼ਨਾਂ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਆਇਆ।
ਨਮਸਕਾਰ ਕੀਤੀ। ਇਤਿਹਾਸ ਕਹਿੰਦਾ ਵੀ ਕੁਛ ਦਿਨ ਰਿਹਾ ਵੀ ਇੱਥੇ, ਗੁਰੂ ਦਾ ਜਸ ਸੁਣਨ ਵਾਸਤੇ, ਗੁਰੂ ਦੀ ਵਡਿਆਈ ਨੂੰ ਦੇਖਣ ਵਾਸਤੇ, ਪਰਖਣ ਵਾਸਤੇ ਕੁਝ ਦਿਨ ਰਿਹਾ। ਦੋਨੇ ਟਾਈਮ ਲੰਗਰ ਛਕਣਾ, ਦੋਨੇ ਟਾਈਮ ਕੀਰਤਨ ਵਿੱਚ ਹਾਜ਼ਰੀ ਭਰਨੀ, ਗੁਰੂ ਦੀਆਂ ਕਥਾ ਕਥਾਣੀਆਂ ਕਹਾਣੀਆਂ ਸੁਣਨੀਆਂ। ਇੱਕ ਦਿਨ ਦੂਰ ਦੂਰ ਤੋਂ ਦਰਸ਼ਨ ਰੋਜ਼ ਕਰਦਾ ਸੀ ਉਹ। ਦੂਰ ਦੂਰ ਤੋਂ ਤੇ ਦਰਸ਼ਨ ਰੋਜ਼ ਕਰਦਾ ਸੀ। ਆ।